ਇਹ ਕੁੜੀਆਂ ਮੁੰਡੇ ਵੀ ਤੁਹਾਡੇ ਕੋਲ ਵਸ਼ੀਕਰਨ ਜਾਂ ਤੰਤਰ ਮੰਤਰ ਵਾਲੇ ਨਾ
ਜਿਹਨੇ ਸਾਨੂੰ ਬਚਾਉਣਾ ਹਰ ਪਾਸਿਓਂ, ਸਿਮਰਨ ਹੀ ਬਚਾ ਸਕਦਾ। ਨਹੀਂ ਜੀ, ਵਸ਼ੀ ਤੰਤਰ ਨੂੰ ਕੀਤਾ ਕਰਾਇਆ ਹੁੰਦਾ ਜ਼ਰੂਰ ਹੈ ਵੀ ਮਾ ਅਸੀਂ ਜਿਹੜਾ ਮੇਨ ਕੰਮ ਹੈ ਨਾ, ਮਾਨਸਿਕ ਤਣਾਅ ਤੋਂ ਪਰੇਸ਼ਾਨ ਜਿਹੜੇ ਲੋਕ ਆ।
ਸਵਰਗਵਾਸੀ ਪਿਤਾ ਪੰਡਿਤ ਰਾਮ ਸਰੂਪ ਜੀ ਕਾਲੀ ਜੀ ਵਾਲੇ, ਪਤਾ ਲਲਹੇਰੀ ਰੋਡ, ਮੁਹੱਲਾ ਬ੍ਰਹਮਪੁਰੀ, ਵਾਰਡ ਨੰਬਰ ਤੇਤੀ, ਜਗਨਨਾਥ ਚੌਧਰੀ ਵਾਲੀ ਗਲੀ, ਦੂਸਰੀ ਜਗ੍ਹਾ ਮਲੇਰਕੋਟਲਾ ਰੋਡ, ਖੰਨਾ, ਜੇਠੀ ਨਗਰ, ਗੁੱਗਾ ਮਾੜੀ, ਛੋਟਾ ਖੰਨਾ। ਇੱਥੇ ਕੀਤੇ ਟੂਣੇ, ਕੁਝ ਕਰਵਾ ਕੇ ਖਿਲਾਇਆ ਜਾਂ ਪਿਲਾਇਆ ਹੋਵੇ, ਪਰਿਵਾਰਕ ਸਮੱਸਿਆ, ਘਰ ਵਿੱਚ ਕਲੇਸ਼, ਕੰਮਕਾਰ ਵਿੱਚ ਵਾਧਾ ਅਤੇ ਹੋਰ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਹਨ।
ਪੰਡਿਤ ਜੀ ਰਾਮ ਰਾਮ ਜੀ।
ਰਾਮ।
ਪੰਡਿਤ ਜੀ, ਕਿਹੜੀ ਕਿਹੜੀਆਂ ਸਮੱਸਿਆਵਾਂ ਦਾ ਹੱਲ ਕਰਦੇ ਹੋ ਫਿਰ ਇਸ ਸਥਾਨ 'ਤੇ ਤੁਸੀਂ?
ਇਸ ਸਥਾਨ 'ਤੇ ਜੀ ਸਾਡੇ ਦਾਦੇ ਪੜਦਾਦੇ ਦੀ ਪੀੜ੍ਹੀ ਤੋਂ ਕੰਮ ਚੱਲਦਾ ਰਿਹਾ। ਜਨਮ ਪੱਤਰੀ ਟੇਵਾ ਬਣਾਇਆ ਜਾਂਦਾ, ਸੋਧਿਆ ਜਾਂਦਾ ਔਰ ਹੋਰ ਸਰੀਰ ਦੇ ਦੁੱਖਾਂ ਦੇ ਲਈ, ਕਸ਼ਟਾਂ ਵਾਸਤੇ। ਗ੍ਰੈਂਡ ਰੇਕੀ ਮਾਸਟਰ ਸੀ ਸਾਡੇ ਪਿਤਾ ਜੀ, ਰੇਕੀ ਦੇ ਮਾਹਰ। ਦਾਦੇ ਪੜਦਾਦੇ ਦੀ ਪੀੜ੍ਹੀ ਤੋਂ ਚੱਲਦੀ ਆ ਰਹੀ ਗੱਦੀ। ਹੁਣ ਮੈਂ ਦੁਨੀਆ ਦੇ ਬਚਨ ਬੰਦ ਹੋਣ ਦੇ ਬਾਵਜੂਦ ਮੈਂ ਕੰਮ ਨਹੀਂ ਸੀ ਕੀਤਾ, ਹੁਣ ਮੈਂ ਕੰਮ ਕਰਨ ਕਰਾਂਗਾ ਦੁਨੀਆ ਦਾ ਭਲਾ।
ਕੁੜੀਆਂ ਮੁੰਡੇ ਵੀ ਤੁਹਾਡੇ ਕੋਲ ਵਸ਼ੀਕਰਨ ਜਾਂ ਤੰਤਰ ਮੰਤਰ ਵਾਲੇ ਨਾ ਆਉਣ, ਜੋ ਕੋਈ ਪਰਿਵਾਰਕ ਕਲੇਸ਼ ਨੇ।
ਹੂੰ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਨਾਮਦਾਨ ਨਾਲ ਵੀ ਜੁੜਨਾ ਚਾਹੀਦਾ ਅੱਛੇ ਕੰਮਾਂ ਲਈ। ਨਾਮਦਾਨ ਸਿਮਰਨ ਜ਼ਰੂਰ ਕਰਨਾ ਚਾਹੀਦਾ, ਜਿਹੜਾ ਕਿ ਮੇਨ ਸਾਨੂੰ ਕੰਮ ਲੋੜ ਹੈ, ਜਿਹਨੇ ਸਾਨੂੰ ਬਚਾਉਣਾ ਹਰ ਪਾਸਿਓਂ, ਸਿਮਰਨ ਹੀ ਬਚਾ ਸਕਦਾ, ਕਰਮ ਹੀ ਅੱਛਾ ਕਰਾਂਗੇ ਤਾਂ।
ਤੁਸੀਂ ਆਪਣਾ ਨੰਬਰ ਵੀ ਬੋਲ ਦਿਓ, ਜਿਹੜੇ ਮੰਨ ਲਓ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ।
ਹਾਂ, ਜਿਸ ਪੇ ਜਿਸ ਵੀ ਮਾਈ ਬਾਪ ਭੈਣ ਭਾਈ ਨੇ ਮੇਰੇ ਨਾਲ ਸੰਪਰਕ ਕਰਨਾ, ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਤੇਈ ਨੜਿਨਵੇਂ ਨੌ ਸੌ ਬਾਈ।
ਕਿਹੜੀ ਤੇ ਕਿੱਥੇ ਮਿਲਣ ਤੁਹਾਨੂੰ ਉਹ?
ਚਾਰ ਦਿਨ ਸਾਡੇ ਇੱਥੇ ਘਰ ਮਿਲਦੇ, ਬ੍ਰਹਮਪੁਰੀ ਮੁਹੱਲਾ, ਵਾਰਡ ਨੰਬਰ ਤੇਤੀ, ਲਲਹੇੜੀ ਰੋਡ, ਖੰਨਾ।
ਹਾਂਜੀ, ਜਿਸ ਤਰ੍ਹਾਂ ਵਸ਼ੀਕਰਨ ਤਾਂ ਜਾਂ ਕੀਤਾ ਕਰਾਇਆ, ਹੋਰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਵਸ਼ੀ ਤੰਤਰ ਨੂੰ ਕੀਤਾ ਕਰਾਇਆ ਹੁੰਦਾ ਜ਼ਰੂਰ ਹੈ ਵੀ ਮਾ ਅਸੀਂ ਜਿਹੜਾ ਮੇਨ ਕੰਮ ਹੈ ਨਾ, ਮਾਨਸਿਕ ਤਣਾਅ ਤੋਂ ਪਰੇਸ਼ਾਨ ਜਿਹੜੇ ਲੋਕ ਆ, ਜਿਹੜੇ ਕਿ ਆਪਣੇ ਦੁੱਖਾਂ ਦੇ ਪ੍ਰਤੀ ਸਾਨੂੰ ਕਿਸੇ ਤਰ੍ਹਾਂ ਮਿਲ
ਕੀ ਜਾਦੂ ਟੂਣਾ ਕੀਤਾ ਕਰਾਇਆ ਐਵੇਂ ਦੇ ਲੋਕ ਤੁਹਾਨੂੰ ਮਿਲ ਸਕਦੇ ਨੇ?
ਹੂੰ ਹਾਂ ਜੀ, ਲੋਕ ਭਲਾਈ ਵਾਸਤੇ।
ਲੋਕ ਜਿਸ ਤਰ੍ਹਾਂ ਘਰਾਂ ਦੇ ਵਿੱਚ ਕਲੇਸ਼, ਮੀਆਂ ਬੀਬੀ ਦੀ ਨਾ ਬਣਨੀ, ਉਹ ਕਿਹਨਾਂ ਵਾਸਤੇ ਕਰੋਗੇ?
ਹਾਂ, ਉਹਨਾਂ ਵਾਸਤੇ ਕਰਾਂਗੇ ਜਿਹੜੇ ਆਪਣੇ ਘਰ ਦੇ ਕਲੇਸ਼ਾਂ ਲਈ ਵੀ ਬੰਦਾ ਆਉਂਦਾ।
ਮੀਆਂ ਬੀਬੀ ਵਾਸਤੇ ਆਉਂਦਾ, ਜਾਣੀ ਵੀ ਆਸ਼ਕੀ ਲੈਣ ਵਾਲੇ ਬੰਦੇ ਦਾ ਕੰਮ ਨਹੀਂ ਸੀ ਕਰਦੇ, ਨਾ ਕਰਨਾ।
ਨਾ ਕਰਨਾ। ਅਤੇ ਜਿਹੜੇ ਭੂੰਡ ਆਸ਼ਕ ਵਗੈਰਾ ਨੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ?
ਉਹਨਾਂ ਨੂੰ ਇਹ ਹੈ ਵੀ ਆਪਣੇ ਅੱਛੇ ਅੱਛੇ ਰਾਹ 'ਤੇ ਪਵੋ, ਆਪਣੇ ਮਾਂ ਬਾਪ ਦੀ ਕਦਰ ਕਰੋ, ਆਪਣੇ ਮਾਂ ਬਾਪ ਦਾ ਨਾਮ ਉੱਚਾ ਕਰੋ, ਪੁੱਠੇ ਰਾਹ ਨੂੰ ਨਾ ਜਾਓ। ਕੁੜੀਆਂ ਮੁੰਡਿਆਂ ਨੂੰ ਇਹੀ ਸੁਨੇਹਾ। ਇਹ 'ਚ ਤੁਹਾਡੀ ਵੀ ਸ਼ੋਭਾ, ਜੱਗ ਦੀ ਸ਼ੋਭਾ, ਸਭ ਪਾਸੇ ਸ਼ੋਭਾ ਤੁਹਾਨੂੰ ਮਿਲੂਗੀ। ਜੇ ਆਪਾਂ ਪੁੱਠੇ ਰਾਹ 'ਚ ਲੰਘਦੇ ਫਿਰ ਕੀ ਵੀ ਭਗਤ ਨੇ ਕਿਸੇ ਤਰ੍ਹਾਂ ਦੇ ਵੀ ਬੰਦੇ ਨੇ ਮੈਨੂੰ ਮਿਲਣਾ, ਮੰਗਲਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਮੈਂ Lalheri road Khanna, ward number ਤੇਤੀ, ਲਲਹੇੜੀ ਰੋਡ ਖੰਨਾ, ਪੰਡਿਤ ਰਾਮ ਸਰੂਪ ਜੀ ਦੇ ਘਰੇ, ਜਿੱਥੇ ਜਾਣੀ ਜੱਦੀ ਪੁਸ਼ਤੀ ਕੰਮ ਚੱਲ ਰਿਹਾ ਸਾਡਾ। ਮੰਗਲਵਾਰ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਉੱਥੇ, ਬਾਕੀ ਦਿਨ ਇੱਥੇ ਬਣੇ ਗੁੱਗਾ ਮਾੜੀ।